شرومنی شرومی گردوا پربنک دی چون آگئی گئی تسی سچیت ہو رہنا کے رہنا پھر نہ تھوڑا دمناک ہو بڑے آنے تو برے آنے تے تسی یہ میں نے سویرے کوئی فون کھر دے سی میں کہل کرا گے ہوں یہ دسو دو دسمبر جاؤ پنچ ساحبان نے حکم نامہ جاری کیتا جے ہور او کیا جی ہوں وہ نمچان بٹھا کے قتل کرا دن منجور ہو جائے گا ਜਿਹੜਾ ਕਾਮ ਨੇ ਹੁਕਮਨਾਮਾ ਪ੍ਰਵਾਨ ਕਰ ਲਿਆ ਮਨਜ਼ੂਰ ਉਹੀ ਹੋਣਾ ਹੈ ਜੇ ਕਾਮ ਨੇ ਪ੍ਰਵਾਨ ਕੀਤਾ ਗਰਭਚਨ ਸੇ ਜਥੇਦਾਰ ਨੇ ਹੁਕਮਨਾਮਾ ਕੀਤਾ ਸੀ ਨਾ ਕਾਮ ਨੇ ਪ੍ਰਵਾਨ ਕੀਤਾ ਸੀ ਜਦ ਆਮ ਸਿੰਘ ਜੀ ਮਾਫੀ ਵਾਲਾ ਕੀਤਾ ਸੀ ਪ੍ਰਵਾਨ ਮੁੜ ਕੇ ਰਾਜਦ ਕਦਮਾ ਤੇ ਜੋ ਪ੍ਰਵਾਨ ਨਹੀਂ ਸੀ ਕੀਤਾ ਇਹ ਹੁਕਮਨਾਮਾ ਪ੍ਰਵਾਨ ਹੈ ਕਾਮ ਨੂੰ ਹਰ ਬਸ਼ਰ ਦੇ ਅੰਦਰ ਹਰ ਜੀ ਦੇ ਅੰਦਰ ਹਰ ਵਰਕਰ ਦੇ ਅੰਦਰ ਇੱਕ ਇੱਕ ਦੁਨੀਆ ਵਿੱਚ ਬੈਠਾ ਸਿੱਖ ਕਹਿੰਦਾ ਹੈ ਜੋ ਕਿਹਾ ਗਿਆ ਦੋ ਦੋ ਸੰਬੰਧ ਨੂੰ ਅਸੀਂ ਉਹੀ ਪ੍ਰਵਾਨ ਕਰਦੇ ਆਂ ਚਿੰਤਾ ਨਾ ਕਰੋ 18 ਮਾਰਚ ਨੂੰ ਉਹ ਪੰਜ ਮੈਂਬਰ ਕਮੇਟੀ ਦੋ ਤੇ ਛੱਡ ਗਏ ਗਦਾਰੀ ਕਰਕੇ ਇਸ ਕਰਦਾ ਵੀ ਦੁੱਖ ਕਰਿਆ ਕਰ ਛੋਟੇ ਤੇ ਬੜੇ ਮੈਨੂੰ ਕਈ ਵਾਰ ਸਿੰਘ ਸਾਹਿਬ ਜੀ ਤੁਸੀਂ ਮਹਿਸੂਸ ਨਾ ਕਰਿਓ ਜਦੋਂ ਕੋਈ ਕਹਿ ਦਿੰਦਾ ਨਾ ਉਹ ਫਰਾਨਾ ਬੰਦਾ ਬੜਾ ਇਮਾਨਦਾਰ ਹੈ ਜੀ ਉਹ ਇਮਾਨਦਾਰੀ ਕਾਦੀ ਜਿਹੜਾ ਬੰਦਾ ਆਪਣੀ ਕੁਰਸੀ ਨਾਲ ਹੀ ਬੇਈਮਾਨੀ ਕਰ ਜੇ ਹਰਜਿੰਦਰ ਸਿੰਘ ਦੀ tạmਈ ਪ੍ਰਧਾਨ ਸੀ ਹਿੰਮਤ ਸੀ ਕਿਹਾ ਅਬਾਦ ਸਾਹਿਬ ਗਲਤ ਕਰ ਰਹੇ ਹੋ ਮੈਂ ਨਹੀਂ ਮੰਨਣਾ ਜੁਰਤ ਵੀ ਚਾਹੀਦੀ ਹੈ ਇੱਕ ਪ੍ਰਧਾਨ ਚ ਉਹਦੇ ਕੋ ਕਸਤੀ ਹੈ ਉਹਦੇ ਕੋ ਕਲਮ ਹੈ ਉਹ ਆਪਣੀ ਕਲਮ ਨਾਲ ਸਭ ਕੁਝ ਕਰ ਸਕਦਾ ਸੀ ਅਕਾਲੀ ਦਲ ਵੀ ਠੀਕ ਕਰ ਸਕਦਾ ਸੀ ਸ਼੍ਰੋਮਕਾਤਾ ਸ੍ਰੀ ਮਰਿਆਦਾ ਵੀ ਬਣਾਈ ਰੱਖ ਸਕਦਾ ਸੀ ਔਰ ਸ਼੍ਰੋਮਕਾਤਾ ਸਾਹਿਬ ਜੀ ਦੇ ਨੀਚੇ ਸਭ ਨੂੰ ਚੁਕਾ ਸਕਦਾ ਸੀ ਪਰ ਉਹ ਆਪ ਹੀ ਡਰਪੋਕ ਬੁਝਦਲ ਛੱਡ ਕੇ ਚਲਾ ਗਿਆ ਸ਼ੌਮਿਕਾ ਕੌਣ ਚਲਾ ਰਿਹਾ ਉੱਥੇ ਪੁੱਛਿਓ ਜਦ ਮੈਨੂੰ ਅੱਜ ਤੋਂ 20 ਸਾਲ ਦਾ ਰਿਟਾਇਰ ਹੋਇਆ ਸਕੱਤਰ ਜੇਦੀ ਕੋਈ ਅਪੁਆਇੰਟਮੈਂਟ ਨਹੀਂ ਹੈ ਉਹਨੂੰ ਉਠਾਇਆ ਹੋਇਆ ਉੱਥੇ ਔਰ ਹਰਜਿੰਦਰ ਸਿੰਘ ਧਾਮੀ ਦੇ ਥਾ ਤੇ ਤਸਵੀਰ ਸਿੰਘ ਧਾਮੀ ਜਿਹਨਾਂ ਨੇ ਪੀਏ ਬਣਾਇਆ ਸੀ ਪੀਏ ਬਣਾਇਆ ਸੀ ਆਪ ਚਲਾ ਗਿਆ ਲੇਕਿਨ ਸ਼ੌਮਿਕ ਕਮੇਟੀ ਉਹ ਚਲਾ ਰਹੀ ਦੱਸੋ ਕੌਣ ਪਾਰਸ ਹੈ ਕੌਣ ਵਾਰਸ ਹੈ ਜੇ ਇਸ ਗੱਡੀ ਦਾ ਡਰਾਈਵਰ ਹੀ ਕੋਈ ਨਾ ਹੋਵੇ ਉਹ ਗੱਡੀ ਕਿੱਦਾਂ ਚੱਲੇਗੀ ਸੀਨੇ ਮੀਟ ਪ੍ਰਧਾਨ ਕੌਣ ਹੈ ਹਰਿਆਣੇ ਦਾ ਕੋਆਪਰੇਟਿਡ ਮੈਂਬਰ ਜਿਹਨੂੰ ਕੋਈ ਮੰਨੀ ਨਹੀਂ ਸਕਦਾ ਜਿਹਦੇ ਕਾਰਨ ਸ਼੍ਰੋਮnik ਕਮੇਟੀ ਟੁੱਟੀ ਹਰਿਆਣਾ ਕਮੇਟੀ ਬਣੀ ਉਸ ਸੀਨੇ ਮੀਟ ਪ੍ਰਧਾਨ ਹੈ ਤੇ ਉਹਨੇ ਐਡਾ ਵੱਡਾ ਕਲੱਗ ਲਾਤਾ ਜਿਹੜੇ ਮਤੇ ਪਾਸ ਨਹੀਂ ਹੋ ਸਕਦੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਦੋਂ ਧਾਮੀ ਸਾਹਿਬ ਕੱਢ ਕੇ ਗਏ ਮੰਨਤੇ ਐਸਾ ਬੋਝ ਪਿਆ ਡਿਪਰੈਸ਼ਨ ਹੋ ਗਿਆ ਛੱਡ ਕੇ ਚਲਾ ਗਿਆ ਰਗਵੀਰ ਸਿੰਘ ਜੀ ਨੂੰ ਜਥੇਦਾਰ ਨੂੰ ਸੁਲਤਾਨ ਸਿੰਘ ਨੂੰ ਗਲਤ ਅੰਗੇ ਨਾਲ ਉਹਨਾਂ ਨੇ ਜਿਹੜਾ ਮਤਾ ਕੀਤਾ ਅੱਜ ਸਾਰੇ ਬੋਲ ਨਹੀਂ ਸਕਦੇ ਤੇ ਬੋਲਣ ਹੀ ਕਿਹੜਾ ਰੱਖਿਆ ਮੈਂ ਨਹੀਂ ਕਹਿਣਾ ਮੈਂ ਨਾ ਨਹੀਂ ਲੈਂਦੀ ਉਹਦਾ ਗੁਰਦਾਸਪੁਰ ਦਾ ਬੜਾ ਵੱਡਾ ਲੀਡਰ ਮਿੰਨ ਤੇ ਲੱਗਦਾ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਹਾਕਾਲ ਤੱਕ ਤੇ ਦਿਨ ਬਿਠਾ ਦੇਣ ਅਕਦੇ ਉੱਥੇ ਨਾ ਬਿਠਾ ਦੇ ਨ ਕਿਤੇ ਕਿਉਂਕਿ ਉੱਥੇ ਇਹਨੇ ਸਾਰਾ ਤਜਰਬਾ ਬੜਾ ਹੋ ਗਿਆ ਨਾ ਦੋ ਤਿੰਨ ਸਾਲ ਉੱਥੇ ਆ ਕੇ ਬੈਠਦਾ ਰਿਹਾ ਸੁਪਨੀ ਸਾਹਿਬ ਦਾ ਪਾਠ ਕਰਦਾ ਰਿਹਾ ਉਹਨੂੰ ਦੱਸੋ ਬਨਾਰਾ ਬਣਾਇਆ ਹੋਇਆ ਸ਼ੋਮਨੀ ਕਮੇਟੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਬੜਕਾ ਮਾਰ ਰਿਹਾ ਕੁਛ ਨਹੀਂ ਹੋਇਆ ਕੋਈ ਮर्याਦਤ ਨਹੀਂ ਠੱਠੀ ਗਲਤ ਨਹੀਂ ਹੋਇਆ ਸਭ ਕੁਝ ਠੀਕ ਹੋਇਆ ਆਹ ਹੈ ਕਾਲ ਤਕਦੀਬ ਤੇ ਜਿਹੜਾ ਨੇ ਕੰਮ ਕਰਨਾ ਉਹ ਆਹੋ ਜਿਹੇ ਲੋਕ ਕੀ ਬਣੂਗਾ ਕੌਮ ਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ کردار خوشی سب کی کرتے ہیں اب میں ہوں بول رہی ہے نا جی میں کسیوں غلط نہیں کھی پر انہیں ٹھا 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 بولتے ہونے تھی بھی وہ سن سن کے دیکھی جاتے ہو دکھی ہوئی جاندی. چلو میرے ورگی کا تو کام ٹھیک ہے نہ میں کمنٹ سونا نہ میں کچھ دیکھا نہ میں فیس فیسبک دیکھا میں تو کام ٹھیک ہی ہے میرا بس میرا تو کام ہے بولنا ہی سوچی جانا کام کری جانا میں نہیں پرواہ پرو کرتی کسی سنگھ صاحب جی ਅਸਾਰੀ ਪਤਨ ਤੇ ਸੱਜਣ ਬੈਠੇ ਮੇਰੇ ਸਾਥੀ ਵੀ ਪੁੱਲੇ ਰਾਠਾ ਜੀ ਇਹ ਸਭ ਤੁਸੀਂ ਹੈਰਾਨ ਹੋਵੋਗੇ 90% ਅਕਾਲੀ ਗੱਲ ਦੇ ਨੇਤਾ ਵੀ ਸ਼ੋਮਨੀ ਗੁਰਦਵਾਰਾ ਪੰਡਤ ਜੀ ਦੇ ਮੈਂਬਰ ਵੀ ਸਾਰੇ ਪ੍ਰਚਾਰਕ ਵੀ ਮੁਲਾਜ਼ਮ ਵੀ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਥੱਲੇ ਐ ਔਰ ਕੋਈ ਛਡਣਾ ਨਹੀਂ ਚਾਹੁੰਦਾ ਤੁਸੀਂ ਵੀ ਤੁਸੀਂ ਅਜੇ ਹੁਣ ਤੱਕ ਇਹਨਾਂ ਨਾਲ ਸੱਚੀ ਦੱਸਿਓ ਤੁਸੀਂ ਅਕਾਲ ਤਖਤ ਦੇ ਨਾਲ ਹੋ ਨਾ ਮੈਂ ਮੱਝ ਕਾਰਾ ਛੱਡਣ ਲਈ ਹੁਣ ਇੱਕ ਵਾਰੀ ਬਾਹਾ ਖੜੀਆ ਕਰਕੇ ਕਵੀਸ਼ੀ ਅਕਾਲ ਤਰਸਾ ਦੇ ਨਾਲ ਹੈ ਤੁਹਾਡੇ ਮੈਨੂੰ ਮਾਨ ਹੈ ਮੈਨੂੰ ਬੜਾ ਮਾਨ ਤੁਹਾਡੇ ਸਿੰਘ ਸਾਹਿਬ ਪਾਕਿਸਤਾਨਾਂ ਦੇ ਬਾਕੀ ਡੇਰਿਆਂ ਦੇ ਹੋਣਗੇ ਲੇਕਿਨ ਇਹ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਰਸਾ ਦੇ ਇਹ ਕੇਵਲ ਤੇ ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਹੈ ਇਸ ਇਲਾਕੇ ਚ ਬਾਣੀ ਸੁਣ ਦੀ ਰੀਸ਼ ਔਰ ਬਾਣੀ ਨੂੰ ਵਿਚਾਰਨ ਦੀ ਬਹੁਤ ਚਾਹ ਤੇ ਪਿਆਰ ਦੇ ਸ਼ਬਦ ਹੈ ਮੈਨੇ ਤਾਂ ਕੁਰਬਾਨ ਜਾਨੀ ਹੈ ਇੱਕ ਆਵਾਜ਼ ਮਾਰੀਏ ਸਵੇਰ ਤੋਂ ਮੈ ਮੈਨੂੰ ਆਸ ਨਹੀਂ ਸੀ ਅੱਜ ਕਿ ਸਵੇਰ ਤੋਂ ਲੈ ਕੇ ਤੁਸੀਂ ਦੇਖੋ 3 ਵਜੇ ਤੋਂ ਸੰਗਤ ਆ ਰਹੀ ਟਿਕਟੋ-ਕਟ 8-10 ਹਜ਼ਾਰ ਦੀ ਗਿਣਤੀ ਨੇ ਇੱਥੇ ਹਾਜ਼ਰੀ ਭਰੀ ਹੋ ਗਿਆ ਸਵੇਰ ਤੋਂ ਸਾਰਾ ਦਿਨ ਪਰਿਆਰਿਆ ਹੈ ਇਹ ਹਾਲ ਸੋ ਮੈਂ ਤੁਹਾਡੀ ਧੰਨਵਾਦੀ ਹਾਂ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਚੋਣ ਆਣੀ ਹੈ ਤੇ ਜੇ ਤੁਸੀਂ ਕਿਤੇ ਆਪਣੀ ਜ਼ਿੰਮੇਵਾਰੀ ਆਪੇ ਸਮਝੀ ਲਓ ਨਾ ਤਾਂ ਮੈਂ ਗਿਆਨੀ ਜੀ ਦੇ ਨਾਲ ਲੱਗ ਕੇ ਸਾਰੇ ਪੰਜਾਬ ਚ ਘੁੰਮ ਲਾ ਕਿਉਂਕਿ ਮੈਂ ਕਹੇ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਲਓਗੇ ਨਾ ਕਿਉਂਕਿ ਮੈਨੂੰ ਤੁਹਾਡਾ ਮਾਨ ਬੜਾ ਅੱਗੇ ਤਿੰਨ ਚੋਣਾ ਚ ਵੀ ਪਰਵਾਹ ਨਹੀਂ ਕਰਦੇ ਸਾਰਾ ਕੁਝ ਆਪੇ ਕਰਦੇ ਸਬ ਮੈਂ ਫਿਰ ਕਿਉਂਕਿ ਸਾਡੀ ਡਿਊਟੀ ਲੱਗ ਗਈ ਹੈ ਵੱਡੀ ਗਿਆਨੀ ਜੀ ਨੇ ਵੀ ਸਿੰਘ ਸਾਹਿਬ ਨੇ ਵੀ ਸਾਰੇ ਪੰਜਾਬ ਚ ਘੁੰਮਣਾ ਹੈ ਤੁਹਾਡੀ ਸੇਵਾਦਾਰ ਨਹੀਂ ਮਹਾਰਾਜਾ ਕਹਿੰਦੇ ਨੇ ਕੋਈ ਆਗਲ ਕਿਸ ਜੰਗਲ ਚ ਕੁੱਕਰੀ ਸੀ ਪਾਣੀ ਪਰ ਪਰ ਕੇ ਚੁੰਝ ਸੁੱਕੀ ਜਾਵੇ ਉਹ ਕਿਸੇ ਨੇ ਕਿਹਾ ਤੇਰਾ ਦਿਮਾਗ ਖਰਾਬ ਐ ਚੁੰਝ ਨਾਲ ਤੇਰੀ ਨਾਲ ਪਾਣੀ ਨਾਲ ਅੱਗ ਬੁਝੋ ਕਹਿੰਦੀ ਛੱਡੋ ਪਰੇ ਨਾ ਬੁਝੀ ਅੱਗ ਮੈਨੂੰ ਪਤਾ ਐ ਇਤਿਹਾਸ ਤੇ ਬਣੇਗਾ ਨਾ ਕਿੰਨਾ ਅੱਗ ਬੁਝਾਉਣ ਵਾਲਿਆ ਚ ਗਈ ਸੀ ਨਾ ਅੱਗ ਲਾਉਣ ਵਾਲਿਆ ਚ ਨਹੀਂ ਸੀ ਸੋ ਮੇਰੀ ਬੇਨਤੀ ਐ ਮੈਂ ਵੀ ਜਿਹੜੇ ਗੁਰੂ ਪਾਤਸ਼ਾਹ ਨੂੰ ਛੱਲ ਕੋਣਾ ਚਾਹੁੰਦੇ ਸੀ ਟਿਕਣ ਬਾਬਾ ਮੱਖਣ ਸ਼ਾ ਲਬਾਣੇ ਨੇ ਸੱਚਾ ਗੁਰੂ ਲਾਡੋਰੇ ਦਾ ਹੁੱਕਾ ਦਿੱਤਾ ਤੇ ਸੰਸਾਦ ਦੇ ਵਿੱਚ ਤਨ ਗੁਰ ਤੇਗ ਬਹਾਦਰ ਸਾਹਿਬ ਜੀ ਦਾ ਪਰਖ ਤੋੜਨਾ ਹੈ ਤੁਸੀਂ ਉਹਦਾ ਪਰਿਵਾਰ ਖਾਸ ਕਰਕੇ ਸਾਰੇ ਸਿੱਖ ਕੋਈ ਵੀ ਸਿੱਖ ਹੈ ਆਪਣੇ ਗੁਰਸਿੱਖਾਂ ਦੇ ਆਪਣੇ ਬਜ਼ੁਰਗਾਂ ਦੇ ਤੁਸੀਂ ਪਰਿਵਾਰ ਕੌਣ ਦੇ ਬਾਬਾ ਲਖਮੀ ਸ਼ਾ ਵੰਜਾਰੇ ਨੇ ਗੁਰ ਤੇਗ ਬਹਾਦਰ ਸਾਹਿਬ ਜੀ ਦੀ ਧਰ ਦਾ ਸੰਸਕਾਰ ਕੀਤਾ ਸੀ ਕੁਣੇ ਰੀਤੀ ਤੇ ਆਸੇ ਜੀ ਤਸੀਹ ਕੁਰਬਾਨੀ ਕਰਨੀ ਤੁਸੀਂ ਉਹਦੇ ਕੋਲ ਸਿੱਖੀ ਸੱਚ ਦੀ ਅੱਖ ਤੁਸੀਂ ਬਾਬਾ ਮੱਖਣਸ਼ਾਹ ਲਬਾਣੇ ਕੋਲ ਲਈ ਸੇਵਾ ਦਾ ਸਿਮਰਨ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਕਰਕੇ ਤੁਹਾਨੂੰ ਉਪਦੇਸ਼ ਦਿੱਤਾ ਕਿ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਨਾਲ ਜੁੜਨਾ ਤੁਸੀਂ ਸਿਮਰਨ ਨਾਲ ਜੁੜਨਾ ਸੇਵਾ ਨਾਲ ਜੁੜਨਾ ਅਮਰਸਰ ਜਹਾਦੀ ਲਹਿਰ ਚਲਾਈ এডਿਕੇਸ਼ਨ ਦਿੱਤੀ ਤੀਸਰਾ ਨੇਤਰ ਖੋਲਿਆ اچھا دنیا کے کونے کونے بیٹھے ہو تو اپنا بڑا ہی اتہاس دے جوڑ کے اس سنہری اتحاس بنا رہے ہو یہ تو نے بہت بڑی تی ہے مانجو سردار سرجیت سر جی, جی رکھڑا سا بیٹھے ہیں سابقہ منتری جی میری بھن بیل بی جی لانڈرا جی پرمجید کور جی سب دے ہر پرمجیت سنگھ جی, پرمجی جی رائے پور صاحب انترک کمیٹ کے ممبر ہو سارا بڑی شخصیتہ نام بر پر ہیں ਜੋਲ ਸਾਹਿਬ ਜੀ ਪਰਮਪਾਲ ਜੀ ਬਾਕੀ ਸਾਰੇ ਸਾਸ ਜੀ ਬਹਿਤੇ ਸਿਰ ਦੋ ਹੀ ਹੁਣ ਤੁਹਾਨੂੰ ਪੁਆਇੰਟ ਕਹਿਣੇ ਆ ਤੁਸੀਂ ਚਿੰਤਾਤ ਹੋ ਮੈਨੂੰ ਪਤਾ ਤੁਸੀ ਚਿੰਤਾਤ ਹੋ ਬਹੁਤ ਚਿੰਤਾਤ ਹੋ ਪਰ ਕਿਉਂ ਚਿੰਤਾਤ ਹੋ ਤੁਹਾਡੇ ਕੋਲ ਸ਼ਕਤੀ ਹੈ ਸੱਚ ਕੱਢਣ ਦੀ ਤੁਸੀਂ ਪ੍ਰਗਟ ਕਰਨਾ ਕਿ ਕਿਹੜਾ ਮੁੱਖ ਠੀਕ ਹੈ ਕਿਹੜਾ ਗਲਤ ਹੈ ਤੇ ਚਿੰਤਾ ਕਰਨ ਦੀ ਕੀ ਲੋੜ ਅਸੀਂ ਗਲਤ ਹੈ ਕਹੋ ਤੁਸੀਂ ਗਲਤ ਹੋ ਹੋ ਕੋਈ ਜਲਤੀ ਕਰਦਾ ਕਮ ਸੋ ਕਮ ਕਿਸੇ ਬੰਦੇ ਦੇ ਪਿੱਛੇ ਨਾ ਲੱਗੋ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਚਾਹੀਦੀ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਤੁਹਾਨੂੰ ਉਪਦੇਸ਼ ਮਿਲਦਾ ਉਹਦੇ ਨਾਲ ਤੁਰ ਕੇ ਆਉਣ ਵਾਈ ਸਭ ਨੂੰ ਸਫਲ ਕਰੋ ਕਿ ਕਈ ਵਾਰੀ ਕਾਂਗੇ ਕਈ ਲੋਕੀ ਪਿੱਛੇ ਹੁੰਦਾ ਤੇ ਸਾਰੇ ਦੁਖੀ ਨੇ ਪਰ ਜੇ ਤੁਸੀਂ ਉਹਨਾਂ ਵੀ ਲਾਏ ਜਾਓ ਨਾ ਹਣ ਪੰਡਾ ਬੰਦਿਆਂ ਦੀ ਥੋੜੋ ਬੰਨਣੀ ਹੈ ਪੰਡਾ ਤੇ ਆਪਾਂ ਵਿਚਾਰਾਂ ਦੀਆਂ ਬਣਣੀਆਂ ਜਦੋਂ ਅਸੀਂ ਇਕੱਠੇ ਸੀ ਸਾਰੇ ਤੇ ਕੀ ਹੋਇਆ ਸੀ 17 ਯਾਦ ਕਰੋ 22 ਯਾਦ ਕਰੋ 19 ਯਾਦ ਕਰੋ 24 ਯਾਦ ਕਰੋ ਹਰ ਇੱਕ ਤੁਸੀਂ ਮਾਰ ਖਾਧੀ ਸ਼੍ਰੋਮਣੀ ਕਾਲ ਦਲ ਕੋਹਣ ਵਾਲਿਆਂ ਨੇ ਅਕਾਲੀ ਕੌਣ ਹੈ ਜੋ ਅਕਾਲ ਪੁਰਖ ਨੂੰ ਸਮਰਪਿਤ ਹੋਵੇ ਜੋ ਸਹੀ ਅਕਾਲ ਤਾਈ ਸਰੂ ਨੂੰ ਸਮਰਪਿਤ ਹੋਵੇ ਨਾ ਤੁਸੀਂ ਸ਼੍ਰੀ ਅਕਾਲ ਤਾਈ ਸਰੂ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ ਨਾ ਅਕਾਲ ਪੁਰਖ ਨੂੰ ਸਮਰਪਿਤ ਹੋਣਾ ਚਾਹੁੰਦੇ ਕਾਲਪੁਰਖ ਨੂੰ ਉਹੀ ਸਮਰਪਿਤ ਹੋਏਗਾ ਨਾ ਜਿਹੜਾ ਸ੍ਰੀ ਅਕਾਲ ਤਖਤ ਨੂੰ ਸਮਰਪਿਤ ਹੋਏਗਾ ਹੁਣ ਸ੍ਰੀ ਤਿੰਨ ਤੁਹਾਡੀਆਂ ਸੰਸਤਾਵਾਂ ਹਨ ਸਭ ਤੋਂ ਉੱਚ ਉੱਚੀ ਸਰਵ ਉੱਚ ਸੰਸਤਾ ਸ੍ਰੀ ਅਕਾਲ ਤਖਤ ਸਾਹਿਬ ਕਿਉਂ ਗੁਰੂ ਹਰਕੋਬੀ ਸਾਹਿਬ ਜੀ ਨੇ ਆਪਣੇ ਕਰਮ ਕਰਮ ਕਮਲਾ ਦੇ ਨਾਲੋਂ ਸਾਰੀ ਨਾਲ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਰੋਹਾਨੀਆਂ ਦੀਆਂ ਸ਼ਕਤੀਆਂ ਨਾਲ ਲਾਈਆਂ ਚੌਥੇ ਬੰਦੇ ਦਾ ਹੱਥ ਨਹੀਂ ਲੱਗਣ ਦਿੱਤਾ ਮਿੱਟੀ ਵੀ ਜਰੀ ਉੱਤੇ ਵਰਤੀ ਕਿਹੜੀ ਵਰਤੀ ਜਿਹੜੀ ਦਰਬਾਰ ਸਾਹਿਬ ਦੇ ਵਿੱਚੋਂ ਬਣਾਉਣ ਲੱਗਾ ਪੁੱਟ ਕੇ ਬਾਹਰ ਕੀਤੀ ਸੀ ਬਾਹਰੋਂ ਮਿੱਟੀ ਵੀ ਨਹੀਂ ਆਂਦੀ ਕੋਈ ਮਿਸਤਰੀ ਨਹੀਂ ਆਂਦਾ ਕੋਈ ਕਾਰੀਗਰ ਨਹੀਂ ਆਂਦਾ ਕੋਈ ਮਜ਼ਦੂਰ ਨਹੀਂ ਆਂਦਾ ਆਪ ਉਹਨਾਂ ਨੇ ਆਪਣੇ ਹੱਥਾਂ ਦਾ ਤੱਕ ਤੋਂ ਸਾਰੇ ਜੋ ਉਸਾਰਕੇ ਕੀ ਕੀਤਾ ਸਭ ਤੋਂ ਪਹਿਲਾਂ ਹੁਕਮਨਾਮਾ ਕੀ ਸੀ ਉਹਨਾਂ ਦਾ ਸਿੰਘੋ ਕਿਉਂਕਿ ਗੁਰੂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ ਜਹਾਗੀਰ ਨੇ ਉਹ ਜਹਾਗੀਰ ਦੀ ਸ਼ਹਾਦਤ ਤੋਂ ਬਾਅਦ ਜ਼ੁਲਮ ਦਾ ਨਾਸ ਕਰਨ ਵਾਸਤੇ ਤਨਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸਿੱਖੋ ਮੈਨੂੰ ਜਵਾਨੀ ਚਾਹੀਦੀ ਹੈ ਮੈਨੂੰ ਘੋੜੇ ਚਾਹੀਦੇ ਹੈ ਮੈਨੂੰ 66 ਚਾਹੀਦੀ ਹੈ ਅਸ ਜ਼ੁਲਮ ਦਾ ਨਾਸ ਕਰਨਾ ਹੈ ਚਲੋ ਜੰਗਾ ਹੋਈਆਂ ਚਾਰ ਜੰਗਾ ਲੜੀਆਂ ਫਤੇ ਪਾਈ ਸਾਸਨਜੀ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਨੂੰ ਮਾਰਦਾ ਮਾਰਦਾ ਮਰ ਗਿਆ ਅਹਿਮਦ ਸ਼ਾਹ ਅਬਦਾਲੀ ਨੇ ਜੋ ਤૈયਿਆ ਕਰ ਲਿਆ ਕਿ ਜੰਗਲਾਂ 'ਚ ਵੀ ਕੱਢ ਕੱਢ ਕੇ ਸਿੱਖ ਮਾਰ ਦਿੱਤੇ ਉਹਨੇ ਸੋਚਿਆ ਹੁਣ ਤੇ ਕੁਝ ਸਿੱਖ ਨਜ਼ਰ ਨਹੀਂ ਆਏਗਾ ਲੱਭੇਗਾ ਨਹੀਂ ਕੋਈ ਤੇ ਜਦੋਂ ਉਹਨੇ ਕਟ-ਕਟ ਕੇ ਸਾਰੇ ਸਿੱਖਾਂ ਨੂੰ ਫੜ-ਫੜ ਕੇ ਜੇਲ੍ਹ ਸੌਂ ਦਿੱਤੇ ਆਪਣਾ ਉਹਨੇ ਅਹਲਕਾਰ ਫਿਰ ਜਿਆ-ਜਾ ਦੇਖ ਕੇ ਅੱਜ ਬੜੀ ਕੁੱਟ ਪਈ ਹੋਈ ਬੜੇ ਰੋਂਦੇ ਹੋਣਗੇ ਸਿੱਖ ਤਾਂ ਫਿਰ ਉਸ ਵੇਲੇ ਪਤਾ ਕੀ kiya ਉਹਨੇ ਸ਼ਾਮ ਦਾ ਸਮਾਂ ਸੀ ਰਹਿਰਾਸ ਹੋ ਰਹੀ ਸੀ ਤਾਂ ਸਿੱਖਾਂ ਨੇ ਕਿਹਾ ਸੱਚੇ ਬਾਦਸ਼ਾਹ ਰਿਆ راست ਬਾਦ ਅਰਦਾਸ ਕਰਦੇ ਚਾਰ ਪੰਜ ਦਿਨ ਸੁੱਖ ਦੇ ਪੀਤ ਹੋਏ ਚਾਰ ਪਰ ਰੈਣ ਤੇਰੇ ਅੰਦਰ ਆਈ ਤੇਰੇ ਹੁਕਮ ਚ ਆਈ ਸੁੱਖਾ ਦੇ ਪੀਤ ਕਰਨੀ ਨੂੰ ਜੇ ਪਤਾ ਲੱਗਾ ਉਹ ਕਹਿੰਦਾ ਹੈ ਐਸੇ ਸਿੱਕ ਨਾਲੇ ਕੁਟਾਪਾ ਚੜਿਆ ਨਾਲੇ ਡੰਗਾ ਖਾਦੀਆਂ ਫਿਰ ਕਦੇ ਸੁੱਖ ਦਾ ਪੀਤ ਹੋਇਆ ਫਿਰ ਕੰਦੇ ਹੁਣ ਕੋਪਰੀ ਹੀੜ ਦਾ ਜੰਗ ਕੀਤਾ ਤੇ ਕੋਪਰੀ ਹੀੜ ਦੇ ਵਿੱਚ ਜ਼ੁਲਮ ਕਰਕੇ 38000 ਦੀ ਸ਼ਹਾਦਤ ਹੋਈ ਤਨੂ ਵਾਨ ਦੇ ਵਿੱਚ 15000 ਤੋਂ ਬਾਅਦ ਸ਼ਹਾਦਤ ਹੋਈ ਫਿਰ ਉਹਨੇ ਸੋਚਿਆ ਸਿੱਖ ਡਰ ਜਾਣਗੇ ਸਿੱਖ ਡਰ ਗਏ ਹੋਣਗੇ ਕਿਉਂਕਿ ਉਹਨੇ ਦਰਬਾਰ ਸਾਹਿਬ ਬਾਰੂਦ ਨਾਲ ਢਾ ਦਿੱਤਾ ਸੀ ਸਰੋਵਰ ਪੂੜ ਦਿੱਤਾ ਸੀ ਕਿਉਂ ਕਿ ਜਦੋਂ ਉਹਨੇ ਪੁੱਛਿਆ ਕਿ ਸਿੱਖ ਸ਼ਕਤੀ ਕਿੱਥੋਂ ਲੈਂਦੇ ਆ ਉਹ ਕਹਿੰਦੇ ਜੀ ਦਰਬਾਰ ਸਾਹਿਬ ਜਾਂਦੇ ਆ ਪਹਿਲਾਂ ਸਰੋਵਰ 'ਚ ਇਸ਼ਨਾਨ ਕਰਦੇ ਆ ਫਿਰ ਬਾਣੀ ਸੁਣਦੇ ਆ ਫਿਰ ਲੰਗਰ ਸ਼ਕ ਲੈਂਦੇ ਆ ਸਿੱਖ ਫਿਰ ਉਦਾ ਹੀ ਜੁੰਦਾ ਹੋ ਜਾਂਦਾ ਫਿਰ ਤਕੜਾ ਹੋ ਗਿਆ ਜਾਂਦਾ ਛੱਤੀ ਲਾ ਕਿ ਹੁੰਦਾ ਬਾਣੀ ਕੋਲ ਉਹ ਸਰੋਵਰ ਚਾਹਸਕ ਜੀ ਉਹਨੇ ਸੋਚਿਆ ਇਹ ਵੀ ਪੂਰ ਦੋ ਸਰੋਵਰ ਹੀ ਪੂਰ ਦਿੱਤਾ ਦਰਬਾਰ ਸਾਹਿਬ ਦੀ ਇਮਾਰਤ ਜਿਸ ਤੇਹਾ ਤੇ ਵਿਰੋਧਨਾ ਕਰ ਦਿੱਤੀ ਕੋਪੜੀ ਹੀੜੇ ਤੋਂ ਬਾਅਦ ਸਿੱਖ ਇਕੱਠੇ ਹੋ ਗਏ ਆ ਕੇ ਦਰਬਾਰ ਸਾਹਿਬ ਨੇ ਉਸ ਬਰੂਧ ਨਾਲ ਇਕੱਠੇ ਹੋਏ ਇਮਾਰਤ ਉੱਤੇ ਉੱਥੇ ਆ ਕੇ 60000 ਦੀ ਗਿਣਤੀ ਇਤਿਹਾਸ ਕਹਿੰਦਾ 60000 ਤੋਂ ਵੱਧ ਸਿੱਖ ਜਿਹੜਾ ਸੀ ਉੱਥੇ ਇਕੱਠਾ ਹੋ ਗਿਆ پھر حق ہکا پکا ہو گیا آنے پھر عمر سے جنگ ہوئی چلو سکھا نے بڑیاں مارا کھا دیا میں صرف اس کر کے کہہ رہی ہیں ستسنگ جی شری اکال تخت صاحب آستے شریعہ دربار صاحب آستے ساتھ کے پیغام آستے تو اسی بڑیاں قربانیاں کتی ہیں بہت قربانیاں کتی ہیں اے شریعہ تخت صاحب بے اس مہان پوتر استھان تو شروع